ਪਰਮਾਤਮਾ ਦੇਖੋ ਰਸਤਾ ਕੱਢ ਦਿੰਦਾ ਗਾ। ਆਪਾਂ ਸੋਚ ਵੀ ਨਹੀਂ ਸੀ ਸਕਦੇ ਵੀ ਇਹ ਦਿਨ ਵੀ ਆਣਾ। ਅਸੀਂ ਕਦੇ ਹਾਰਟ ਦੇ ਮਰੀਜ਼ਾਂ ਦੀ ਇੰਨੀਆਂ ਲਾਈਨਾਂ ਲੱਗਣਗੀਆਂ ਵੀ ਅਨਪੋਸੀਬਲ ਗੱਲਾਂ ਨੇ, ਨਹੀਂ ਸੋਚਿਆ ਨਹੀਂ ਸੀਗਾ।
ਇਹ ਜਿਹੜਾ ਵਰਦਾਨ ਬਣ ਚੁੱਕਾ ਹੈ ਇਸ ਵੇਲੇ ਕਾੜਾ ਲੋਕਾਂ ਦੇ ਦਿਲਾਂ ਵਿੱਚ, ਕਿਉਂਕਿ ਜਿਹੜੇ ਹਾਰਟ ਦੇ ਪੇਸ਼ੈਂਟ ਹੈ, ਲੱਖਾਂ ਰੁਪਈਆ ਹਸਪਤਾਲ ਵਿੱਚ ਖਰਚਦੇ ਨੇ, ਇੱਥੇ ਜਿਹੜੇ ਆ ਠੀਕ ਹੋਣ।
ਪਰਮਾਤਮਾ ਦਾ ਇੱਕ ਆਪਾਂ ਜਰੀਆ ਬਣਿਆ ਵੀ ਲੋਕਾਂ ਨੇ ਆਪਾਂ ਨੂੰ, ਪਰਮਾਤਮਾ ਦੇਖੋ ਰਸਤਾ ਕੱਢ ਦਿੰਦਾ ਗਾ। ਆਪਾਂ ਸੋਚ ਵੀ ਨਹੀਂ ਸੀ ਸਕਦੇ ਵੀ ਇਹ ਦਿਨ ਵੀ ਆਣਾ। ਅਸੀਂ ਕਦੇ ਹਾਰਟ ਦੇ ਮਰੀਜ਼ਾਂ ਦੀ ਇੰਨੀਆਂ ਲਾਈਨਾਂ ਲੱਗਣਗੀਆਂ ਵੀ ਅਨਪੋਸੀਬਲ ਗੱਲਾਂ ਨੇ, ਨਹੀਂ ਸੋਚਿਆ ਨਹੀਂ ਸੀ।
ਮੇਰਾ BS motor garage ਆ। ਮੇਰੀ ਸਪੇਅਰ ਪਾਰਟ ਦੀ ਜਿਹੜੀ ਦੁਕਾਨ ਆ, ਉੱਪਰ ਆ। ਅੱਛਾ ਜੀ। ਮੈਂ ਕਾਫੀ ਦੇਰ ਤੋਂ ਪੌੜੀਆਂ ਨਹੀਂ ਚੜ੍ਹ ਸਕਦਾ। ਮੈਂ ਦੂਜੀ ਵਾਰੀ ਆਇਆ ਵਾਂ ਤੇ ਮੈਂ ਆਰਾਮ ਨਾਲ ਆਪਣਾ ਸਮਾਨ ਲੈ ਕੇ ਵੀ ਆ ਜਾਣਾ ਥੱਲੇ, ਉੱਪਰ ਵੀ ਚੜ੍ਹ ਜਾਣਾ। ਮੈਨੂੰ 40% ਫਰਕ ਪੈ ਗਿਆ।
ਜਦੋਂ ਪਹਿਲਾਂ ਆਏ ਸੀ ਤੇ ਉਦੋਂ ਮਤਲਬ ਜਿਹੜਾ ਚੜ੍ਹਨਾ ਬੜਾ ਔਖਾ ਸੀ।
ਮੈਂ ਦੋ ਪੌੜੀਆਂ ਨਹੀਂ ਚੜ੍ਹ ਸਕਦਾ। ਓਕੇ। ਹਾਂ, ਤੇ ਹੁਣ ਮੈਂ ਬੜੇ ਆਰਾਮ ਨਾਲ, ਮੈਂ ਆਪਣੀ ਦੁਕਾਨ ਵੇਖੀ ਨੂੰ ਮੈਨੂੰ 2 ਸਾਲ ਹੋ ਗਏ ਉੱਪਰ।
ਪਹਿਲਾਂ ਕੀ ਡਾਕਟਰ ਕਹਿੰਦੇ ਸੀ?
ਡਾਕਟਰ, ਮੈਂ ਐਂਜੀਓਗ੍ਰਾਫੀ ਵੀ ਕਰਾਈ, ਬਲੌਕੇਜ ਹੀ ਮੈਨੂੰ। ਪਹਿਲੀ ਵਾਰੀ ਕਾੜਾ ਪੀਣ ਨਾਲ ਹੀ ਮੈਨੂੰ ਕਾਫੀ ਫਰਕ ਪੈ ਗਿਆ।
ਤੇ ਪੌੜੀਆਂ ਆਪਾਂ ਚੜ੍ਹਾ ਕੇ ਦੇਖਣਾ ਤੁਹਾਨੂੰ ਹੁਣ।